ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ Baba Sheikh Fareed ਜੀ ਦੇ ਸ਼ਲੋਕਾਂ ਤੇ ਵਿਚਾਰ ਕਰ ਰਹੇ ਹਾਂ। ਗੁਰਬਾਣੀ ਵਿੱਚੋਂ ਉਹਨਾਂ ਦੇ ਜੀਵਨ ਦੀਆਂ ਕੁਝ ਸਾਖੀਆਂ ਲੈ ਰਹੇ ਹਾਂ ਔਰ ਜੀਵਨ ਜਾਚ ਸਿੱਖ ਰਹੇ ਹਾਂ। ਹਰ ਇੱਕ ਸੰਤ ਨੇ, ਹਰ ਇੱਕ ਭਗਤ ਨੇ ਅਲੱਗ-ਅਲੱਗ ਢੰਗ ਨਾਲ ਉਹੀ ਸਿਧਾਂਤ ਸਾਨੂੰ ਬਾਰ-ਬਾਰ ਸਮਝਾਏ ਹਨ, ਸਾਨੂੰ ਜੀਵਨ ਜੀਣ ਦੀ ਜਾਚ ਸਿਖਾਈ ਹੈ। ਗੱਲਾਂ ਉਹੀ ਹਨ, ਸਿਧਾਂਤ ਉਹੀ ਹਨ, ਲੇਕਿਨ ਕਹਿਣ ਦਾ ਢੰਗ ਅਲੱਗ-ਅਲੱਗ ਹੈ ਔਰ ਦੱਸਣ ਵਾਲੇ ਚਿਹਰੇ ਬਦਲੇ ਹਨ, ਲੇਕਿਨ ਸੱਚ ਨਹੀਂ ਬਦਲਿਆ, ਸੱਚ ਉਹੀ ਹੈ। ਅੱਜ ਅਸੀਂ ਜਿਸ ਸ਼ਲੋਕ ਤੇ ਵਿਚਾਰ ਕਰ ਰਹੇ ਹਾਂ, ਉਹ ਸ਼ਲੋਕ ਹੈ Baba Sheikh Fareed ਜੀ ਦਾ ਕਿ ਤੂੰ ਬੰਦੇ ਆਪਣੇ ਮਨ ਨੂੰ ਠੀਕ ਕਰ। ਜੇ ਤੂੰ ਆਪਣਾ ਮਨ ਠੀਕ ਕਰ ਲਿਆ ਤਾਂ ਸਭ ਕੁਝ ਠੀਕ ਹੋ ਜਾਏਗਾ। Fareed ਜੀ ਕਹਿੰਦੇ ਹਨ, ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਹਿ। ਕਿ ਮਨ ਨੂੰ ਮੈਦਾਨ ਕਰ ਲੈ, ਇਹ ਜਿਹੜੀਆਂ ਪਹਾੜੀਆਂ ਤੇ ਖਾਈਆਂ ਬਣੀਆਂ ਨੇ ਇਹਨਾਂ ਨੂੰ ਹਟਾ ਲੈ। ਕਿਸੇ ਨੂੰ ਤੂੰ ਆਪਣੇ ਮਨ 'ਚ ਉੱਚੀ ਥਾਂ ਦਿੱਤੀ, ਕਿਸੇ ਨੂੰ ਨੀਵੀਂ ਥਾਂ ਦਿੱਤੀ, ਇਹ ਜਿਹੜਾ ਤੂੰ ਆਪਣੇ ਅੰਦਰ ਪਹਾੜੀਆਂ ਤੇ ਖਾਈਆਂ ਬਣਾਈਆਂ ਹੋਈਆਂ ਨੇ ਮਨ ਵਿੱਚ, ਇਹ ਮੇਰਾ ਆਪਣਾ ਹੈ, ਮੇਰਾ ਬੇਗਾਨਾ ਹੈ, ਉਹ ਦੂਰ ਕਰ ਲੈ, ਇੱਕੋ ਜਿਹਾ ਸਾਰਿਆਂ ਨੂੰ ਸਮਝ, ਮੈਦਾਨ ਕਰ ਦੇ। ਤੇ ਫਿਰ ਕੀ ਹੋਏਗਾ? ਅਗੈ ਮੂਲਿ ਨ ਆਵਸੀ ਦੋਜਕ ਸੰਦੀ ਭਾਹਿ। ਫਿਰ ਇਹ ਸਰੀਰ ਛੱਡ ਕੇ ਜਿਸਲੇ ਤੂੰ ਅੱਗੇ ਜਾਏਗਾ ਤੇ ਦੋਜਕ ਦੀ ਅੱਗ ਤੇਰੇ ਅੱਗੇ ਨਹੀਂ ਆਏਗੀ, ਪਹੁੰਚੇਗੀ ਹੀ ਨਹੀਂ। ਜੇ ਤੂੰ ਜੀਵਨ ਵਿੱਚ ਰਹਿੰਦੇ ਹੋਏ ਆਪਣੇ ਮਨ ਨੂੰ ਠੀਕ ਕਰ ਲਿਆ, ਮਨ ਨੂੰ ਸੁਧਾਰ ਲਿਆ, ਤੇਰ ਮੇਰ ਛੱਡ ਦਿੱਤੀ, ਮੈਂ ਮੇਰਾ ਛੱਡ ਦਿੱਤਾ, ਤੇ ਤੈਨੂੰ ਫਿਰ ਅੱਗੋਂ ਨਰਕਾਂ ਦੀ ਅੱਗ ਨਹੀਂ ਜਲਾਏਗੀ। ਤੇ ਜੇ ਤੂੰ ਚਾਹਨਾ ਹੈ ਕਿ ਨਰਕਾਂ ਦੀ ਅੱਗ ਦਾ ਸਾਹਮਣਾ ਨਾ ਕਰਨਾ ਪਵੇ, ਤੇ ਫਿਰ ਇੱਕ ਕੰਮ ਕਰ, ਫਰੀਦਾ ਮਨ ਮੈਦਾਨ ਕਰ, ਟੋਏ ਟਿੱਬੇ ਲਾਹ। ਸਭ ਉੱਚੀਆਂ ਨੀਚੀਆਂ ਜਿਹੜੀਆਂ ਤੂੰ ਜਗ੍ਹਾ ਬਣਾਈਆਂ ਨੇ, ਉਹਨਾਂ ਨੂੰ ਇੱਕ ਬਰਾਬਰ ਕਰ ਲੈ, ਫਿਰ ਤੂੰ ਨਰਕਾਂ ਦੀ ਅੱਗ ਤੋਂ ਬਚ ਜਾਏਗਾ। ਕਿਉਂਕਿ ਜਿਹੜਾ ਸਤਪੁਰਸ਼ ਏ, ਉਹ ਦੁਨਿਆਵੀ ਪਦਾਰਥਾਂ ਦੀ ਕਿਸੇ ਤੋਂ ਆਸ ਹੀ ਨਹੀਂ ਰੱਖਦਾ ਤੇ ਉਹਨਾਂ ਦੇ ਜਾਣ ਤੇ ਦੁਖੀ ਨਹੀਂ ਹੁੰਦਾ ਤੇ ਮਿਲ ਜਾਣ ਤੇ ਖੁਸ਼ ਨਹੀਂ ਹੁੰਦਾ, ਕਿਉਂਕਿ ਜੋ ਤਕਦੀਰ ਵਿੱਚ ਲਿਖਿਆ ਉਹ ਤੇ ਮਿਲਣਾ ਹੀ ਹੈ। ਤੇ ਸੱਚਾ ਜਿਹੜਾ ਸੰਤ ਹੁੰਦਾ ਹੈ, ਸੂਫੀ ਹੁੰਦਾ ਹੈ, ਉਹਨੂੰ ਰੱਬ ਤੇ ਪੂਰਾ ਭਰੋਸਾ ਹੁੰਦਾ ਹੈ ਤੇ ਜੋ ਕੁਝ ਵੀ ਉਹਨੂੰ ਮਿਲਦਾ ਹੈ, ਉਹ ਰੱਬ ਦੇ ਰਾਹ ਤੇ ਖਰਚ ਕਰ ਦਿੰਦਾ ਹੈ, ਗਰੀਬਾਂ 'ਚ ਵੰਡ ਦਿੰਦਾ ਹੈ, ਕਿਉਂਕਿ ਲਾਲਚੀ ਤੇ ਕਦੀ ਪਰਮਾਤਮਾ ਦੀ ਮਿਹਰ ਨਹੀਂ ਹੁੰਦੀ ਤੇ ਉਹ ਕਿਸੇ ਤਰ੍ਹਾਂ ਦਾ ਕੋਈ ਲਾਲਚ ਨਹੀਂ ਕਰਦੇ। ਤੇ ਉਹ ਦੱਸਦੇ ਹਨ ਕਿ ਚਾਰ ਤਰ੍ਹਾਂ ਨਾਲ ਬੰਦੇ ਨੂੰ ਰਿਜ਼ਕ ਮਿਲਦਾ ਹੈ ਤੇ ਉਸ ਰਿਜ਼ਕ ਨੂੰ ਉਹਨੇ ਕਿਸ ਤਰ੍ਹਾਂ ਖਰਚ ਕਰਨਾ ਹੈ, ਕਿੱਥੇ ਖਰਚ ਕਰਨਾ ਹੈ, ਉਹਦੇ ਨਾਲ ਫਿਰ ਉਹਦੇ ਕਰਮ ਬਣਦੇ ਹਨ।
ਤਾਂ ਉਹਨਾਂ ਨੇ ਸਿੱਖਿਆ ਦਿੱਤੀ ਕਿ ਸੱਚਾ ਦਰਵੇਸ਼ ਜਿਹੜਾ ਹੈ, ਜੋ ਵੀ ਉਹਨੂੰ ਸ਼ਰਧਾਲੂ ਭੇਟਾ ਦਿੰਦੇ ਹਨ, ਉਹਨਾਂ ਵੱਲ ਜ਼ਿਆਦਾ ਧਿਆਨ ਨਹੀਂ ਦਿੰਦਾ ਕਿ ਇਹ ਕੀਮਤੀ ਹੈ ਤੇ ਮੈਂ ਰੱਖ ਲਵਾਂ ਜਾਂ ਮੈਂ ਸਾਰੀਆਂ ਸੰਭਾਲ ਕੇ ਰੱਖ ਲਵਾਂ। ਉਹ ਜੋ ਵੀ ਉਹਨਾਂ ਨੂੰ ਮਿਲਦਾ ਹੈ, ਉਹ ਨਾਲੋਂ ਨਾਲ ਉਹ ਵੰਡ ਦਿੰਦੇ ਹਨ, ਕਿਉਂਕਿ ਉਹਨਾਂ ਨੂੰ ਆਪਣੇ ਔਰ ਦੂਜੇ 'ਚ ਕੋਈ ਫਰਕ ਨਹੀਂ ਲੱਗਦਾ। ਸੰਤ ਈਸ਼ਰ ਸਿੰਘ ਜੀ ਹੋਏ ਹਨ, ਉਹਨਾਂ ਨੂੰ ਕਿਸੇ ਸ਼ਰਧਾਲੂ ਨੇ ਬਹੁਤ ਕੀਮਤੀ ਕੱਪੜਾ ਦਿੱਤਾ ਕਿ ਤੁਸੀਂ ਇਹਦਾ ਕੁੜਤਾ ਸਵਾ ਕੇ ਪਾਓ। ਉਹਨਾਂ ਨੇ ਕੋਲ ਬੈਠੇ ਇੱਕ ਲੋੜਵੰਦ ਨੂੰ ਉਹ ਕੱਪੜਾ ਦੇ ਦਿੱਤਾ। ਤਾਂ ਉਹ ਬੰਦਾ ਬੜਾ ਉਦਾਸ ਹੋਇਆ। ਉਹ ਕਹਿਣ ਲੱਗਾ, ਮੈਂ ਤੇ ਤੁਹਾਡੇ ਵਾਸਤੇ ਲਿਆਇਆ ਸੀ। ਤੇ ਉਹਨਾਂ ਨੇ ਕਿਹਾ, ਜੇ ਤੂੰ ਦੇ ਹੀ ਦਿੱਤਾ ਮੈਨੂੰ ਤੇ ਮੈਂ ਕਿਸੇ ਨੂੰ ਵੀ ਦਿਆਂ, ਇਹਦੇ 'ਚ ਕੀ ਫਰਕ ਪੈਂਦਾ, ਉਹ ਤਾਂ ਹੁਣ ਮੇਰਾ ਹੋ ਗਿਆ। ਇਹਦਾ ਮਤਲਬ ਤੂੰ ਅਜੇ ਦਿਲੋਂ ਦਿੱਤਾ ਹੀ ਨਹੀਂ, ਤੇ ਇਹਨੂੰ ਜ਼ਰੂਰਤ ਹੈ, ਇਹਨੇ ਪਾਇਆ, ਮੈਂ ਪਾਇਆ, ਇੱਕੋ ਹੀ ਗੱਲ ਹੈ। ਤਾਂ ਸੰਤਾਂ ਦੀ ਨਜ਼ਰ ਇਸ ਤਰ੍ਹਾਂ ਦੀ ਹੁੰਦੀ ਹੈ, ਉਹਨਾਂ ਨੂੰ ਕੋਈ ਆਪਣੇ ਤੋਂ ਅਲੱਗ ਦਿਸਦਾ ਹੀ ਨਹੀਂ। ਤੇ ਉਹ ਕੀਮਤੀ ਚੀਜ਼ਾਂ ਤੇ ਨਜ਼ਰ ਨਹੀਂ ਰੱਖਦੇ ਸ਼ਰਧਾਲੂਆਂ ਦੀ, ਉਹ ਸਭ ਕੁਝ ਵੰਡ ਦਿੰਦੇ ਨੇ, ਆਪਣੇ ਕੋਲ ਕੁਝ ਵੀ ਨਹੀਂ ਰੱਖਦੇ। ਤੇ ਸ਼ੇਖ ਫਰੀਦ ਜੀ ਨੇ ਕਿਹਾ ਕਿ ਚਾਰ ਤਰ੍ਹਾਂ ਨਾਲ ਪਰਮਾਤਮਾ ਬੰਦੇ ਨੂੰ ਰਿਜ਼ਕ ਦਿੰਦਾ ਹੈ, ਰੋਜੀ ਰੋਟੀ ਦਿੰਦਾ ਹੈ। ਇੱਕ, ਜੋ ਉਹਦੀ ਤਕਦੀਰ 'ਚ ਲਿਖਿਆ ਉਹ ਤੇ ਉਹਨੂੰ ਮਿਲਣਾ ਹੀ ਹੈ, ਉਹਨੂੰ ਕੋਈ ਨਹੀਂ ਬਦਲ ਸਕਦਾ। ਉਹਦੇ ਕੋਲ ਚੱਲ ਕੇ ਆਏਗਾ, ਘਰ ਬੈਠੇ ਵੀ ਆਏਗਾ, ਬੰਦਾ ਸੋਚ ਵੀ ਨਹੀਂ ਸਕਦਾ ਤੇ ਅਚਾਨਕ ਉਹਨੂੰ ਬਹੁਤ ਸਾਰਾ ਧਨ ਪਦਾਰਥ ਮਿਲ ਜਾਂਦਾ ਹੈ, ਕਿਉਂਕਿ ਉਹਦੀ ਤਕਦੀਰ 'ਚ ਲਿਖਿਆ ਹੋਇਆ। ਉਹ ਮਿੱਟੀ 'ਚ ਹੱਥ ਪਾਉਂਦਾ, ਸੋਨਾ ਹੋ ਜਾਂਦੀ ਹੈ। ਤੇ ਫਿਰ ਦੂਜਾ ਤਰੀਕਾ ਹੈ ਕਿ ਬੰਦਾ ਲਾਲਚ ਵਸ ਹੋ ਕੇ ਭੱਜਦਾ ਨੱਸਦਾ ਹੈ, ਬਹੁਤ ਮਿਹਨਤ ਕਰਦਾ ਹੈ ਤੇ ਭੱਜਾ ਫਿਰਦਾ ਲਾਲਚ ਵਸ ਹੋ ਕੇ, ਲੇਕਿਨ ਮਿਲਣਾ ਤੇ ਉਹੀ ਹੈ ਜੋ ਉਹਦੇ ਭਾਗਾਂ 'ਚ ਲਿਖਿਆ ਹੈ। ਤੇ ਆਪਣਾ ਪੂਰਾ ਸਮੇਂ ਔਰ ਐਨਰਜੀ, ਊਰਜਾ ਲਾਲਚ ਵਸ ਬੌਰਾ ਹੋ ਕੇ ਲਗਾ ਲੈਂਦਾ। ਫਿਰ ਤੀਜੀ ਤਰ੍ਹਾਂ ਦੀਆਂ ਉਹ ਲੋੜਾਂ ਹਨ ਜੋ ਲੋੜਾਂ ਤੇ ਪੂਰੀਆਂ ਹੋ ਗਈਆਂ, ਪਰ ਹੁਣ ਉਹਨੇ ਆਪਣੇ ਕੋਲ ਬਹੁਤ ਧਨ ਜਮ੍ਹਾਂ ਕਰ ਲਿਆ। ਉਹਨੇ ਜਮ੍ਹਾਂ ਕੀਤਾ ਹੋਇਆ ਧਨ, ਉਹਦੀ ਲੋੜ ਨਹੀਂ ਹੈ, ਇਹ ਹੁਣ ਕਿਧਰੇ ਨਾ ਕਿਧਰੇ ਨਿਕਲ ਜਾਏਗਾ। ਜਾਂ ਤੇ ਉਹ ਭਲੇ ਅਰਥ ਲਗਾਵੇ ਤੇ ਜਾਂ ਫਿਰ ਉਹ ਦਵਾ ਦਾਰੂ ਵਿੱਚ, ਬਿਮਾਰੀ ਵਿੱਚ, ਮਾਮਲਿਆਂ ਵਿੱਚ, ਕੋਰਟ ਕਚਹਿਰੀ ਵਿੱਚ ਨਿਕਲ ਜਾਏਗਾ, ਗਲਤ ਜਗ੍ਹਾ ਤੇ ਲੱਗ ਜਾਏਗਾ, ਕਿਉਂਕਿ ਉਹ ਧਨ ਜਿਹੜਾ ਉਹਨੇ ਜਮ੍ਹਾਂ ਕਰਕੇ ਰੱਖ ਲਿਆ ਹੈ, ਉਹ ਧਨ ਹੁਣ ਉਹ ਕਿਧਰੇ ਨਾ ਕਿਧਰੇ ਜ਼ਰੂਰ ਜਾਏਗਾ। ਕਹਿੰਦੇ ਨੇ ਕਿ ਜਿਸ ਮਕਾਨ ਵਿੱਚ ਪਰਨਾਲਾ ਨਾ ਲੱਗਾ ਹੋਵੇ, ਗੰਦਾ ਪਾਣੀ ਨਿਕਲਣੇ ਦਾ ਰਸਤਾ ਨਾ ਹੋਵੇ, ਫਿਰ ਉਹ ਮਕਾਨ ਹੀ ਡਿੱਗ ਜਾਂਦਾ ਹੈ, ਸਾਰਾ ਪਾਣੀ ਮਕਾਨ 'ਚ ਹੀ ਫੈਲ ਜਾਂਦਾ ਹੈ। ਤੇ ਲੋੜਾਂ ਪੂਰੀਆਂ ਹੋਣ ਤੋਂ ਬਾਅਦ ਜੇ ਬੰਦਾ ਜਮ੍ਹਾਂ ਕੀਤਾ ਹੋਇਆ ਧਨ ਅਧਿਆਤਮਿਕ ਕੰਮਾਂ ਵਿੱਚ ਨਹੀਂ ਲਗਾਉਂਦਾ, ਪਰਨਾਲਾ ਨਹੀਂ ਲੱਗਾ ਉਹਦੇ ਘਰ ਨੂੰ, ਤਾਂ ਫਿਰ ਉਹ ਇੰਝ ਹੀ ਰੁੜ ਜਾਂਦਾ ਹੈ, ਕਿਧਰੇ ਨਾ ਕਿਧਰੇ ਨੁਕਸਾਨ ਹੋ ਗਿਆ, ਕੁਛ ਨਾ ਕੁਛ ਹੋ ਗਿਆ ਤੇ ਉਹ ਤਨ ਐਵੇਂ ਹੀ ਚਲਾ ਗਿਆ। ਤੇ ਚੌਥਾ ਜੋ ਦਰਵੇਸ਼ਾਂ ਦਾ ਰਸਤਾ ਹੈ, ਜੋ ਪਰਮਾਤਮਾ ਨਾਲ ਜੁੜੇ ਹਨ, ਜੋ ਉਹਨਾਂ ਦੀਆਂ ਲੋੜਾਂ ਹਨ ਉਹ ਅਵੱਸ਼ ਹੀ ਪੂਰੀਆਂ ਹੋਣਗੀਆਂ। ਪਰਮਾਤਮਾ ਉਹਨਾਂ ਦੀਆਂ ਲੋੜਾਂ ਅਵੱਸ਼ ਪੂਰੀਆਂ ਕਰਦਾ ਹੈ, ਚਾਹੇ ਕਿਧਰੋਂ ਵੀ ਉਹਨਾਂ ਕੋਲ ਆਵੇ, ਲੇਕਿਨ ਜੋ ਉਹਨਾਂ ਨੂੰ ਚਾਹੀਦਾ ਹੈ ਉਹ ਉਹਨਾਂ ਕੋਲ ਪਹੁੰਚ ਹੀ ਜਾਂਦਾ ਹੈ। ਇਹ ਪਰਮਾਤਮਾ ਨੇ ਐਸਾ ਹੀ ਬਣਾਇਆ ਹੋਇਆ ਹੈ। ਇੱਕ ਵਾਰੀ ਇੱਕ ਆਦਮੀ ਨੂੰ ਕੁਝ ਦਰਬਾਰੀਆਂ ਨੇ 100 ਟਕੇ ਦਿੱਤੇ, ਉਸ ਵੇਲੇ ਟਕੇ ਚੱਲਦੇ ਸਨ। ਉਹਨਾਂ ਨੇ ਕਿਹਾ, ਤੂੰ ਸ਼ੇਖ ਫਰੀਦ ਜੀ ਦੇ ਦਰਸ਼ਨ ਕਰਨ ਜਾ ਰਿਹਾ ਤੇ ਉਹਨਾਂ ਦੀ ਸੇਵਾ ਵਿੱਚ ਸਾਡੇ ਵੱਲੋਂ ਇੱਕ ਤੁੱਛ ਭੇਟਾ ਭੇਟ ਕਰ ਦੇਈਂ। ਉਸ ਆਦਮੀ ਨੇ ਅੱਧੇ 50 ਟਕੇ ਆਪਣੇ ਕੰਮਾਂ ਵਾਸਤੇ ਰੱਖ ਲਏ ਕਿ ਕਿਹੜਾ ਪਤਾ ਚੱਲਣਾ ਹੈ। ਤੇ ਜਿਸ ਵੇਲੇ ਸ਼ੇਖ ਫਰੀਦ ਜੀ ਦੇ ਕੋਲ ਪਹੁੰਚਿਆ ਤੇ 50 ਟਕੇ ਅੱਗੇ ਰੱਖ ਦਿੱਤੇ, ਤਾਂ ਸ਼ੇਖ ਫਰੀਦ ਜੀ ਜਾਣੀ ਜਾਣ ਸਨ। ਉਹਨਾਂ ਨੇ ਮੁਸਕਰਾ ਕੇ ਕਿਹਾ ਕਿ ਤੂੰ ਤੇ ਭਰਾਵਾਂ ਵਾਲੀ ਵੰਡ ਪਹਿਲੇ ਹੀ ਅੱਧੀ ਅੱਧੀ ਕਰ ਲਈ ਹੈ। ਸੁਣ ਕੇ ਉਹ ਬੰਦਾ ਬੜਾ ਸ਼ਰਮਿੰਦਾ ਹੋਇਆ। ਉਹਨੇ ਸ਼ੇਖ ਫਰੀਦ ਜੀ ਕੋਲੋਂ ਮਾਫੀ ਮੰਗੀ ਤੇ ਬਾਕੀ ਦੇ 50 ਟਕੇ ਵੀ ਕੱਢ ਕੇ ਉਹਨਾਂ ਦੇ ਅੱਗੇ ਰੱਖ ਦਿੱਤੇ। ਸ਼ੇਖ ਫਰੀਦ ਜੀ ਨੇ ਉਹਦੀ ਮਾਫੀ, ਉਹਦੀ ਤੋਬਾ ਪ੍ਰਵਾਨ ਕੀਤੀ ਕਿ ਅੱਗੇ ਤੋਂ ਮੈਂ ਇਸ ਤਰ੍ਹਾਂ ਨਹੀਂ ਕਰਾਂਗਾ, ਤੋਬਾ ਕਰ ਲਈ ਇਸ ਪਾਪ ਤੋਂ। ਤੇ ਉਹਨਾਂ ਨੇ ਉਹਦੇ ਤੇ ਆਪਣੀ ਬਰਕਤ ਤੇ ਬਖਸ਼ਿਸ਼ ਕੀਤੀ ਤੇ ਉਹਨੂੰ ਆਪਣੇ ਮੁਰੀਦਾਂ ਦੀ ਜਮਾਤ ਵਿੱਚ ਸ਼ਾਮਲ ਕਰ ਲਿਆ। ਤੇ ਉਹ ਬੰਦਾ ਬਦਲ ਗਿਆ, ਉਹਦਾ ਮਨ ਸਾਫ਼ ਹੋ ਗਿਆ। ਤੇ ਫਿਰ ਉਹਨੇ ਸ਼ੇਖ ਫਰੀਦ ਜੀ ਦਾ ਨਾਇਬ ਬਣ ਕੇ, ਪ੍ਰਚਾਰਕ ਬਣ ਕੇ ਪ੍ਰਚਾਰ ਕੀਤਾ ਤੇ ਉਹਨੂੰ ਉਹਨਾਂ ਨੇ ਸੀਸਤਾਨ ਵੱਲ ਭੇਜਿਆ ਪ੍ਰਚਾਰ ਕਰਨ ਲਈ। ਤੇ ਜਿਹੜੇ ਦਰਵੇਸ਼ ਹੁੰਦੇ ਨੇ ਉਹ ਕਿਸੇ ਦੇ ਅਵਗੁਣ ਨਹੀਂ ਦੇਖਦੇ, ਦੇਖ ਕੇ ਅਣਡਿੱਠ ਕਰਦੇ ਨੇ। ਤੇ ਉਹਨਾਂ ਦੇ ਕੋਲ ਜਾ ਕੇ ਟੇਢੇ ਮਨ ਵਾਲੇ ਬੰਦੇ ਵੀ ਸਿੱਧੇ ਹੋ ਜਾਂਦੇ ਹਨ, ਉਹਨਾਂ ਦਾ ਵੀ ਮਨ ਬਦਲ ਜਾਂਦਾ ਹੈ। ਤਾਂ ਹੀ ਉਹਨਾਂ ਨੇ ਆਪਣੀ ਬਾਣੀ ਵਿੱਚ ਇਹ ਸ਼ਲੋਕ ਉਚਾਰਨ ਕੀਤਾ, ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹਿ, ਅੱਗੇ ਮੂਲ ਨਾ ਆਵਸੀ ਦੋਜਕ ਸੰਦੀ ਭਾਹਿ। ਆਪਣੇ ਮਨ ਨੂੰ ਮੈਦਾਨ ਕਰ ਲੈ, ਊਚ ਨੀਚ ਦੇ ਭੇਦ ਮਿਟਾ ਦੇ, ਬੇਈਮਾਨੀ, ਧੋਖਾਧੜੀ, ਈਰਸ਼ਾ, ਦ્વੈਸ਼, ਲਾਲਚ, ਇਹ ਮਨ ਚੋਂ ਬਾਹਰ ਕੱਢ ਲੈ, ਇਕਸਾਰ ਕਰ ਲੈ ਮਨ ਨੂੰ, ਮੈਦਾਨ ਦੀ ਤਰ੍ਹਾਂ ਬਣਾ ਲੈ, ਤੇ ਤੈਨੂੰ ਦੋਜ਼ਖ ਦੀ ਅੱਗ ਕੁਛ ਨਹੀਂ ਕਰੇਗੀ, ਤੇਰੇ ਨੇੜੇ ਵੀ ਨਹੀਂ ਆਏਗੀ। ਇਸ ਲਈ ਸੰਤਾਂ ਨੇ ਸਾਨੂੰ ਜੀਵਨ ਜੀਣ ਦੀ ਜਾਚ ਸਿਖਾਈ, ਆਪਣੇ ਜੀਵਨ ਦੀਆਂ ਘਟਨਾਵਾਂ ਤੋਂ ਆਪਣੇ ਪਿੰਡੇ ਤੇ ਹੰਢਾ ਕੇ ਉਸ ਸੱਚ ਨੂੰ ਸਾਨੂੰ ਸੱਚ ਤੇ ਚੱਲਣ ਦਾ ਰਸਤਾ ਦੱਸਿਆ। ਮਨ ਨੂੰ ਅਗਰ ਅਸੀਂ ਸੋਧ ਲਈਏ, ਮਨ ਨੂੰ ਠੀਕ ਕਰ ਲਈਏ, ਤਾਂ ਸਭ ਕੁਝ ਸਹੀ ਹੋ ਜਾਏਗਾ। ਮਨ ਜੀਤੇ ਜਗ ਜੀਤ। ਸੋ ਜੋ ਮੈਨੂੰ ਸਮਝ ਆਇਆ ਮੈਂ ਤੁਹਾਡੇ ਨਾਲ ਸਾਂਝਾ ਕੀਤਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਗੁਰੂਆਂ ਦੇ ਗਿਆਨ ਦਾ ਸਾਨੂੰ ਸਾਰਿਆਂ ਨੂੰ ਲਾਭ ਹੋਏ। ਅਗਲੀ ਕੜੀ ਵਿੱਚ ਇੱਕ ਹੋਰ ਸ਼ਲੋਕ ਤੇ ਇੱਕ ਹੋਰ ਸਾਖੀ ਤੁਹਾਡੇ ਨਾਲ ਸਾਂਝਾ ਕਰਾਂਗੀ। ਤਦ ਤੱਕ ਸਤਿ ਸ਼੍ਰੀ ਅਕਾਲ, ਧੰਨਵਾਦ।